ਇਹੋ ਜਿਹੇ ਕਾਨੂੰਨ ਬਣ ਗਏ ਸੰਸਾਰ ਦੇ ਵਿੱਚ ਜਿਹੜੇ ਮੂੰਹ ਤੋਂ ਬੋਲ ਕੇ ਦੱਸਦਿਆਂ ਸ਼ਰਮ ਆਉਂਦੀ ਆ। ਉਹਨਾਂ ਤੇ ਸਰਕਾਰੀ ਮੋਹਰਾਂ ਲਾ ਕੇ ਪਾਸ ਕੀਤਾ ਗਿਆ ਹੈ। ਪਰ ਅੱਜ ਅਗਰ ਕੋਈ ਪਾਪ ਦੀ ਖਿਲਾਫਤ ਦੇ ਵਿੱਚ ਆਵਾਜ਼ ਉਠਾਉਂਦਾ, ਇਸ ਦੁਨੀਆ ਦੀ ਕੋਈ ਸੁੱਖ ਸ਼ਾਂਤੀ ਦੀ ਅਰਦਾਸ ਕਰਦਾ, ਕਿਸੇ ਦੇ ਘਰ ਦੇ ਵਿੱਚ ਕਲੇਸ਼ ਪਿਆ, ਕੋਈ ਰੱਬ ਅੱਗੇ ਇਹ ਅਰਦਾਸ ਕਰਦਾ ਕਿ ਹੇ ਪਰਮੇਸ਼ਵਰ, ਇਹਦੇ ਦੁੱਖ ਕੱਟੇ ਜਾਣ। ਅਗਰ ਕੋਈ ਬਿਮਾਰ ਪਿਆ, ਕੋਈ ਉਹਦੇ ਲਈ ਇਹ ਪ੍ਰਾਰਥਨਾ ਕਰਦਾ ਕਿ ਹੇ ਪਰਮੇਸ਼ਵਰ, ਇਹਦੀ ਬਿਮਾਰੀ ਇਹਨੂੰ ਛੱਡ ਕੇ ਚਲੀ ਜਾਵੇ, ਪ੍ਰਭੂ ਤੂੰ ਇਹਦੇ ਉੱਤੇ ਤਰਸਵਾਨ ਹੋ ਜੇ। ਐਸਾ ਘੋਰ ਕਲਯੁਗ ਆ ਚੁੱਕਿਆ, ਐਸਾ ਘੋਰ ਪਾਪ ਦਾ ਰਾਜ, ਸ਼ੈਤਾਨ ਦਾ ਰਾਜ ਆ ਚੁੱਕਿਆ। ਉਹ ਕਹਿੰਦੇ ਤੁਸੀਂ ਪ੍ਰਾਰਥਨਾ ਨਹੀਂ ਕਰ ਸਕਦੇ ਕਿਸੇ ਨੂੰ ਚੰਗੇ ਕਰਨ ਦੇ ਲਈ, ਮਰਨ ਦਿਓ ਇਹਨਾਂ ਨੂੰ। ਤੁਸੀਂ ਸੋਚੋ ਤੁਹਾਡਾ ਮਿੱਤਰ ਕੌਣ ਆ? ਇੱਕ ਰੋਗੀ ਦਾ ਮਿੱਤਰ ਕੌਣ ਆ? ਉਹਦੇ ਲਈ ਪ੍ਰਾਰਥਨਾ ਕਰਨ ਵਾਲਾ ਕਿ ਜਿਹੜਾ ਕਹਿੰਦਾ ਇਹਨੂੰ ਏਦਾਂ ਹੀ ਮਰਨ ਦੇ, ਪਰ ਤੂੰ ਪ੍ਰਾਰਥਨਾ ਨਹੀਂ ਕਰਨੀ ਇਹਦੇ ਲਈ? ਕੌਣ ਮਿੱਤਰ ਆ? ਅੱਜ ਇਹ ਪਹਿਚਾਣ ਤੁਹਾਨੂੰ ਕਰਨ ਦੀ ਜ਼ਰੂਰਤ ਆ। ਅੱਜ ਕੋਈ ਕਿਸੇ ਦਾ ਮਿੱਤ ਨਹੀਂ ਆ। ਅੱਜ ਪਰਮੇਸ਼ਰ ਨੂੰ ਕਹੋ, ਸਾਡੀਆਂ ਆਤਮਿਕ ਅੱਖਾਂ ਖੋਲ ਪ੍ਰਭੂ, ਸਾਡੇ ਆਤਮਿਕ ਕੰਨ ਖੋਲ। ਸਾਨੂੰ ਡਰ ਦਾ ਨਹੀਂ, ਸਾਡੇ ਉੱਤੇ ਦਲੇਰੀ ਦੇ ਆਤਮੇ ਨੂੰ ਪ੍ਰਗਟ ਕਰ, ਜਿਹੜਾ ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਆ। ਅੱਜ ਤੁਹਾਨੂੰ ਘਰਾਂ 'ਚ ਤਾਂ ਬੰਦ ਕਰ ਦੇਣਗੇ, ਪਰ ਤੁਹਾਡੇ ਮੂੰਹ 'ਚ ਬੁਰਕੀ ਪਾਉਣੀ ਕਿਸੇ ਨੇ ਨਹੀਂ। ਜਿਹਦੇ ਲੜ ਲੱਗ ਕੇ ਤੁਹਾਡੇ ਘਰ 'ਚ ਬਰਕਤਾਂ ਆਈਆਂ, ਜੇ ਤੁਸੀਂ ਫਿਰ ਵੀ ਉਹਨੂੰ ਪਿੱਠ ਵਿਖਾਓ, ਉਹ ਜਾਣੇ ਤੇ ਤੁਸੀਂ ਜਾਣੋ, ਸਾਡਾ ਕੋਈ ਹਿੱਸਾ ਨਹੀਂ। ਨਾ ਅਸੀਂ ਤੁਹਾਨੂੰ ਲੈ ਕੇ ਆਏ, ਨਾ ਅਸੀਂ ਤੁਹਾਨੂੰ ਕੱਢਣ ਵਾਲਿਆਂ ਦੇ ਵਿੱਚ ਆ। ਜਦ ਸਾਡੇ ਰੱਬ ਨੇ ਤੁਹਾਨੂੰ ਚੁਣ ਲਿਆ, ਅਸੀਂ ਕੌਣ ਆ ਤੁਹਾਡਾ ਇਨਕਾਰ ਕਰੀਏ? ਜਦ ਪਰਮੇਸ਼ਵਰ ਤੁਹਾਡੇ ਉੱਤੇ ਮਿਹਰਬਾਨ ਆ ਤੇ ਅਸੀਂ ਕਿਉਂ ਤੁਹਾਡਾ ਵਿਰੋਧ ਕਰੀਏ? ਪਰ ਸਾਡੀ ਡਿਊਟੀ ਲਾਈ ਗਈ ਹੈ ਪਰਮੇਸ਼ਵਰ ਦੇ ਵੱਲੋਂ। ਵਚਨ 'ਚ ਲਿਖਿਆ, ਸੱਚਾਈ ਨੂੰ ਜਾਣੋ, ਸੱਚਾਈ ਤੁਹਾਨੂੰ ਆਜ਼ਾਦ ਕਰੂਗੀ। ਅੱਜ ਪਰਮੇਸ਼ਵਰ ਨੂੰ ਕਹੋ, ਪ੍ਰਭੂ ਸਾਡੇ ਉੱਤੇ ਸੱਚਾਈ ਨੂੰ ਪ੍ਰਗਟ ਕਰ। ਅੱਜ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਕਹਿਣਾ ਸ਼ੁਰੂ ਕਰੋ, ਕਿਉਂਕਿ ਮੈਂ ਇੱਕ ਵਾਰੀ ਕੋਈ ਸਟੋਰੀ ਸੁਣੀ ਸੀਗੀ ਔਰ ਉਸ ਸਟੋਰੀ ਦੇ ਵਿੱਚ ਦੱਸਿਆ ਗਿਆ ਸੀ, ਕਹਿੰਦੇ ਜਦੋਂ ਰੱਬ ਕ੍ਰੋਧਵਾਨ ਹੋ ਜਾਂਦਾ ਨਾ, ਤੇ ਉਹ ਭਿਖਾਰੀ ਨੂੰ ਰਾਜਾ ਬਣਾ ਦਿੰਦਾ ਤੇ ਮੂਰਖ ਨੂੰ ਹਾਕਮ ਠਹਿਰਾ ਦਿੰਦਾ ਆ। ਪਰ ਜਦੋਂ ਰੱਬ ਦਿਆਲੂ ਹੁੰਦਾ ਆ ਤਾਂ ਰੱਜੇ ਹੋਏ ਨੂੰ ਰਾਜਾ ਬਣਾਉਂਦਾ ਤੇ ਬੁੱਧੀਮਾਨ ਨੂੰ ਹਾਕਮ ਠਹਿਰਾਉਂਦਾ ਆ।
ਤੇ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ। ਇਸ ਲਈ ਆਪਣੇ ਘਰਾਂ ਦੇ ਵਿੱਚ ਪ੍ਰਾਰਥਨਾ ਕਰੋ ਕਿ ਪ੍ਰਭੂ, ਸਾਡੇ ਉੱਤੇ ਜਿਹੜੇ ਪਾਤਸ਼ਾਹ ਠਹਿਰਾਏ ਜਾਣ, ਉਹ ਰੱਜੇ ਹੋਏ ਹੋਣ, ਤੇ ਪ੍ਰਭੂ, ਸਾਡੇ ਹਾਕਮ ਬੁੱਧੀਮਾਨ ਹੋਣ। ਜਦੋਂ ਤੁਸੀਂ ਇਦਾਂ ਕਹੋਗੇ, ਇਹਦਾ ਕਹਿਣ ਦਾ ਮਤਲਬ ਹੈ ਪ੍ਰਭੂ, ਸਾਡੇ ਉੱਤੇ ਕ੍ਰੋਧਵਾਨ ਨਹੀਂ, ਕਿਰਪਾਵਾਨ ਹੋ ਜਾ। ਹਾਲੇਲੂਇਆ। ਅਰੇ ਇੱਥੇ ਚੇਲੇ ਕਹਿੰਦੇ ਇਹਨਾਂ ਨੂੰ ਪ੍ਰਭੂ ਵਿਦਿਆ ਕਰ ਦੇ, ਆਪਣੇ ਲਈ ਇਹ ਇੰਤਜ਼ਾਮ ਕਰਨ, ਪਿੰਡਾਂ ਵਿੱਚ ਚਲੇ ਜਾਣ, ਦੂਜਿਆਂ ਥਾਵਾਂ ਨੂੰ ਜਾ ਕੇ ਕੁਝ ਖਾਣ ਲਈ ਲੈ ਲੈਣ। ਪ੍ਰਭੂ ਨੇ ਕਿਹਾ, ਨਹੀਂ, ਤੁਸੀਂ ਦਿਓ ਇਹਨਾਂ ਨੂੰ, ਤੁਸੀਂ ਹੀ ਇਹਨਾਂ ਨੂੰ ਖਾਣ ਨੂੰ ਦਿਓ। ਉਹ ਕਹਿੰਦੇ, ਅੱਛਾ, ਹੁਣ ਅਸੀਂ ਜਾ ਕੇ 100 ਰੁਪਈਏ ਦੀਆਂ ਇਹਨਾਂ ਲਈ ਰੋਟੀਆਂ ਲਿਆਈਏ? ਉਹ ਕਹਿੰਦੇ, ਨਹੀਂ, ਜੋ ਕੁਝ ਤੁਹਾਡੇ ਕੋਲ ਹੈ, ਕਹਿੰਦਾ ਉਹ ਲਿਆਓ। ਅੱਜ ਤੁਹਾਨੂੰ ਉਹ ਚੀਜ਼ ਲੱਭਣ ਦੀ ਜ਼ਰੂਰਤ ਨਹੀਂ ਹੈ ਕਿ ਮੈਂ ਕਿਹਨੂੰ ਸੱਦ ਕੇ ਲਿਆਵਾਂ, ਕੌਣ ਇਹਨੂੰ ਸਿਖਾਵੇ। Serve the Lord whatever you have, ਉਹਦੇ ਨਾਲ ਹੀ ਪਰਮੇਸ਼ਵਰ ਦੀ ਸੇਵਾ ਕਰੋ ਜੋ ਕੁਝ ਤੁਹਾਡੇ ਕੋਲ ਹੈਗਾ ਉਹਦੇ ਨਾਲ। ਇੱਕ ਸਮਾਂ ਆਉਣਾ ਕਿ ਤੁਹਾਡੇ ਹੱਥਾਂ 'ਚੋਂ ਬਾਈਬਲ ਵੀ ਖੋਹ ਲਈ ਜਾਣੀ ਆ। ਇੱਕ ਸਮਾਂ ਆਉਣ ਵਾਲਾ ਕਿ ਗੂਗਲ ਤੋਂ ਸਰਚ ਕੀਤਿਆਂ ਤੁਹਾਨੂੰ ਬਾਈਬਲ ਨਹੀਂ ਲੱਭਣੀ, YouTube ਦੇ ਉੱਤੋਂ ਸੱਚਾਈ ਨੂੰ ਮਿਟਾ ਦਿੱਤਾ ਜਾਣਾ ਆ। ਅੱਜ ਹਾਕਮਾਂ ਪਾਤਸ਼ਾਹਾਂ ਦਾ ਜ਼ੋਰ ਲੱਗਾ ਆ, ਉਹਨਾਂ ਦਾ ਕਸੂਰ ਨਹੀਂ ਆ। ਪਵਿੱਤਰ ਬਾਈਬਲ 'ਚ ਇਹ ਚੀਜ਼ਾਂ ਲਿਖੀਆਂ ਨੇ, ਹੋਣੀਆਂ ਯਾਰ, ਪਰਮੇਸ਼ਵਰ ਨੇ ਹੋਣ ਦੇਣੀਆਂ ਆ। ਬੰਦਿਆਂ ਨੂੰ ਇਸਤੇਮਾਲ ਕਰਨਾ ਸਿਚੁਏਸ਼ਨਸ ਨੂੰ ਉਸ ਹਿਸਾਬ ਦੇ ਨਾਲ ਲੈ ਕੇ ਜਾਣ ਦੇ ਲਈ ਜਿੱਦਾਂ ਦੀਆਂ ਬਾਈਬਲ ਦੇ ਵਿੱਚ ਲਿਖੀਆਂ। ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਉਂਦੇ, ਅਸੀਂ ਕਿਸੇ ਨੂੰ ਕਸੂਰਵਾਰ ਨਹੀਂ ਕਹਿੰਦੇ, ਕਿਉਂਕਿ ਇਹ ਗੱਲਾਂ ਬਾਈਬਲ 'ਚ ਲਿਖੀਆਂ, ਇਹ ਹੋਣੀਆਂ ਦਾ ਇਹ ਹੋਣਾ ਯਕੀਨੀ ਆ, ਇਹ ਹੋਣਗੀਆਂ ਤਦ ਹੀ ਤਾਂ ਪਤਾ ਲੱਗੂਗਾ ਕਿ ਬਾਈਬਲ ਦੇ ਵਿੱਚ ਜੋ ਲਿਖਿਆ ਉਹ ਸਭ ਸੱਚ ਲਿਖਿਆ ਆ। ਲਿਖਿਆ ਕੌਮ ਕੌਮ ਦੇ ਉੱਤੇ ਚੜ੍ਹਾਈ ਕਰੂਗੀ, ਇੱਟ ਉੱਤੇ ਇੱਟ ਟਿਕੀ ਨਾ ਰਹੂਗੀ, ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਆਉਣਗੀਆਂ, ਕਾਲ ਪੈਣਗੇ, ਤਬਾਹੀ ਹੋਊਗੀ, ਹੜ੍ਹ ਆਉਣਗੇ, ਸੋਕੇ ਪੈਣਗੇ। ਅੱਜ ਪਾਕਿਸਤਾਨ ਅੱਧਾ ਰੁੜ੍ਹ ਚੱਲਿਆ ਆ, ਤੁਸੀਂ ਖਬਰਾਂ ਦੇ ਵਿੱਚ ਦੇਖਿਆ ਹੋਊਗਾ। ਲਹਿੰਦਾ ਪੰਜਾਬ ਡੁੱਬਿਆ ਪਿਆ, ਬਲੋਚਿਸਤਾਨ ਡੁੱਬਿਆ ਪਿਆ ਆ। ਕੱਲ ਫਲੱਡ ਗੇਟ ਉਹਨਾਂ ਦੇ ਓਪਨ ਹੋ ਗਏ ਔਰ ਇੰਨੀ ਜ਼ਬਰਦਸਤ ਤਬਾਹੀ ਹੋਈ, ਲੱਖਾਂ ਲੋਕਾਂ ਦਾ ਨਾਸ਼ ਹੋ ਗਿਆ, ਘਾਣ ਹੋ ਗਿਆ ਉੱਥੇ। ਇਹ ਕੀ ਆ? ਬਾਈਬਲ ਦੀਆਂ ਲਿਖਤਾਂ ਦਾ ਸੱਚ ਹੋਣਾ। ਅਰਬ ਕੰਟਰੀਜ਼ ਦੇ ਵਿੱਚ ਕੀ ਹੋ ਰਿਹਾ ਆ? ਇਮਾਰਤਾਂ ਗਿਰਾਈਆਂ ਜਾ ਰਹੀਆਂ, ਲੜਾਈਆਂ ਲੱਗੀਆਂ ਹੋਈਆਂ, ਲੋਕੀ ਮਰ ਰਹੇ ਆ, ਹਾਹਾਕਾਰ ਮੱਚੀ ਹੋਈ ਆ। ਸ੍ਰੀਲੰਕਾ ਦੇ ਵਿੱਚ ਕੀ ਹੋਇਆ? ਕਾਲ ਪਿਆ ਹੋਇਆ ਹੈ।
ਪੂਰੇ ਸੰਸਾਰ ਦੇ ਵਿੱਚ ਬਿਮਾਰੀਆਂ ਫੈਲੀਆਂ ਹੋਈਆਂ ਆ, ਪਰ ਵਚਨ ਦੇ ਵਿੱਚ ਪਤਾ ਕੀ ਲਿਖਿਆ? ਕਹਿੰਦਾ ਜਦੋਂ ਇਦਾਂ ਦੀਆਂ ਗੱਲਾਂ ਹੋਣ, ਲੜਾਈਆਂ ਤੇ ਲੜਾਈਆਂ ਦੀਆਂ ਆਵਾਜ਼ਾਂ ਨੂੰ ਤੁਸੀਂ ਸੁਣੋ, ਕਹਿੰਦਾ ਉਦੋਂ ਤੁਸੀਂ ਜਾਣਿਓ ਕਿ ਇਹ ਪੀੜਾ ਦਾ ਆਰੰਭ ਹੀ ਆ, ਹਾਲੇ ਅੰਤ ਨਹੀਂ ਹੋਇਆ। ਕਹਿੰਦਾ ਕਿਤੇ ਇਹ ਨਾ ਸਮਝੋ ਵੀ ਹੁਣ ਅੰਤ ਹੋ ਗਿਆ, ਬਸ ਇਹ ਚੀਜ਼ਾਂ ਤਾਂ ਸੁਣ ਲਈਆਂ, ਬਸ ਇਹ ਤਾਂ ਐਂਡ ਹੋ ਗਿਆ। ਨੋ, ਇਹ ਬਿਗਨਿੰਗ ਆ। ਇਹ ਤਾਂ ਉਹ ਲੇਬਰ ਪੇਨ ਜਿਹੜੀਆਂ ਸੰਸਾਰ ਨੂੰ ਲੱਗੀਆਂ ਹੋਈਆਂ, ਯੂਨੀਵਰਸ ਨੂੰ ਲੱਗੀਆਂ ਹੋਈਆਂ, ਇਹ ਉਹਨਾਂ ਲੇਬਰ ਪੇਨਸ ਦਾ ਆਰੰਭ ਆ। ਹੱਲੇ ਤਾਂ ਮੂਵੀ ਦਾ ਟ੍ਰੇਲਰ ਸਟਾਰਟ ਹੋਇਆ, ਮੂਵੀ तो अभी बाकी है। ਹੱਲੇ ਫਿਲਮ ਤਾਂ ਸਾਰੀ ਪਈ ਆ। ਇਸ ਕਰਕੇ ਆਪਣੀ ਪ੍ਰੀਤ ਨੂੰ ਠੰਡੀ ਨਾ ਹੋਣ ਦਿਓ। ਵਚਨ 'ਚ ਲਿਖਿਆ, ਜਿਹੜਾ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਵੇਗਾ। ਅੰਤ ਤੱਕ ਬਣੇ ਰਹਿਣਾ, ਕਾਇਮ ਰਹਿਣਾ ਪਰਮੇਸ਼ਵਰ ਦੇ ਵਿੱਚ। ਮੈਂ ਯਕੀਨ ਕਰਦੀ ਹਾਂ, The Open Door Church Jesus Healing Ministry ਦੀ ਕਲੀਸਿਆ ਮਤਲਬ ਪ੍ਰਸਤ ਕਲੀਸਿਆ ਨਹੀਂ ਆ। ਇਹ ਇੱਥੇ ਸਿਰਫ ਸਿਰ ਦੀ ਪੀੜ ਤੋਂ ਆਰਾਮ ਲੈਣ ਦੇ ਲਈ ਨਹੀਂ ਆਉਂਦੇ, ਸਿਰਫ ਲੱਤਾਂ ਦੀਆਂ ਦਰਦਾਂ ਤੋਂ ਆਰਾਮ ਲੈਣ ਲਈ ਨਹੀਂ ਆਉਂਦੇ, ਇਹ ਇੱਥੇ ਸਿਰਫ ਚਿੰਨ੍ਹ ਤੇ ਚਮਤਕਾਰਾਂ ਦੇ ਲਈ ਨਹੀਂ ਆਉਂਦੇ, ਪਰ ਇਹ ਮੁਕਤੀ ਪ੍ਰਾਪਤ ਕਰਨ ਦੇ ਲਈ ਆਏ ਆ ਤੇ ਅੰਤ ਤੋਕੀ ਸਹਿਣਗੇ ਔਰ ਸਵਰਗ ਨੂੰ ਜਾਣ ਵਾਲੇ ਹੋਣਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਕਿਉਂਕਿ ਇਹ ਉਹ ਕਲੀਸਿਆ, ਇਹ ਉਹ ਚਰਚ ਆ ਜਿੱਥੇ ਇੱਥੇ ਦੀ ਸੰਗਤ ਨੂੰ ਇਨਸਾਨਾਂ ਦੇ ਪਿੱਛੇ ਨਹੀਂ, ਸਿੱਧਾ ਹੀ ਸਿਰਜਣਹਾਰ ਪਰਮੇਸ਼ਵਰ ਦੇ ਨਾਲ ਜੋੜਿਆ ਜਾਂਦਾ ਹੈ। ਇੱਥੇ ਕਦੀ ਵੀ ਕੋਈ ਮਨੁੱਖ ਦਾਅਵਾ ਨਹੀਂ ਕਰ ਸਕਦਾ ਕਿ ਇੱਥੇ ਕਦੀ ਵੀ ਸਿੱਖਿਆ ਦਿੱਤੀ ਜਾਵੇ ਕਿ ਤੁਸੀਂ ਸਾਨੂੰ ਫੋਲੋ ਕਰੋ। ਇੱਥੇ ਹਰ ਦਿਨ ਇਹੀ ਸਿੱਖਿਆ ਦਿੱਤੀ ਜਾਂਦੀ ਆ, ਆਪਣੇ ਸਿਰਜਣਹਾਰ ਪਰਮੇਸ਼ਵਰ ਨੂੰ ਔਰ ਉਹਦੀ ਬਾਣੀ ਨੂੰ ਫੋਲੋ ਕਰੋ। ਔਰ ਜ਼ਰੂਰ ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਫੋਲੋ ਕਰਨਗੇ, ਨਾ ਤਾਂ ਤੁਸੀਂ ਸ਼ਰਮਿੰਦੇ ਹੋਵੋਗੇ, ਨਾ ਤੁਸੀਂ ਭੁੱਖੇ ਰਹੋਗੇ। ਚੇਤੇ ਰੱਖਿਓ, ਵਚਨ ਦੇ ਵਿੱਚ ਲਿਖਿਆ, ਕਾਲ ਪੈਣਗੇ, ਪਰ ਜਿਹੜੇ ਪਰਮੇਸ਼ਵਰ ਦੇ ਧੀਆਂ ਪੁੱਤਰ ਆ, ਉਹ ਰੱਜ ਕੇ ਖਾਣਗੇ। ਹਾਲੇਲੂਇਆ। ਜੱਜਮੈਂਟ ਦਾ ਟਾਈਮ ਸਟਾਰਟ ਹੋ ਚੁੱਕਿਆ ਆ ਆਲਮੋਸਟ। ਉਹ ਜੱਜਮੈਂਟ ਜਿਹੜੀ ਇਸ ਸੰਸਾਰ ਦੇ ਵਿੱਚ ਹੋਣੀ ਆ, ਇੱਕ ਐਂਡ ਡੇ ਆ, ਡੇ ਆਫ ਜੱਜਮੈਂਟ ਆ, ਮੈਂ ਉਹਦੀ ਗੱਲ ਨਹੀਂ ਕਰਦੀ, ਇੱਕ ਜੱਜਮੈਂਟ ਦਾ ਟਾਈਮ ਪੀਰੀਅਡ।